नहीं चलेगी, नहीं चलेगी, नहीं चलेगी। ਧੱਕੇਸ਼ਾਹੀ नहीं चलेगी, नहीं चलेगी, नहीं ਚਲੇਗੀ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, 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 ਮੁਰਦਾਬਾਦ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਰਮਨਦੀਪ ਸਿੰਘ। ਮੈਂ ਪੰਜਾਬ roadways PRTC contract worker union ਤੋਂ ਸੂਬਾ ਕੈਸ਼ੀਅਰ।
ਰਮਨ ਜੀ, ਇਹ ਕੀ ਮਾਮਲਾ ਜੀ?
ਮਾਮਲਾ ਕੁਛ ਨਹੀਂ ਜੀ, ਸਵੇਰੇ ਕੱਲ ਲਗਭਗ 2:30-3 ਵਜੇ ਮੈਨੇਜਮੈਂਟ ਵੱਲੋਂ ਇੱਕ ਡਿਊਟੀ ਰੋਸਟਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਕਿ ਮੁਲਾਜ਼ਮਾਂ ਦੀਆਂ ਡਿਊਟੀਆਂ ਰੈਲੀ ਦੇ ਵਿੱਚ ਬਠਿੰਡਾ ਲਗਾਈਆਂ ਗਈਆਂ। ਸੋ ਪਿਛਲੇ ਦਿਨੀ ਅਸੀਂ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਤੁਹਾਡੇ ਵੀ ਮੋਗਾ ਦੇ ਵਿੱਚ ਇੱਕ ਬੱਸ ਦੇ ਉੱਪਰ ਗੋਲੀ ਚੱਲੀ ਸੀ ਔਰ ਜਿਸ ਨੂੰ ਲੈ ਕੇ ਸਾਡੇ ਮੁਲਾਜ਼ਮਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਜਿਹੜਾ ਪੈਦਾ ਹੋਇਆ ਵੀ ਕਿਸੇ ਵੇਲੇ ਵੀ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਹੈ ਤਾਂ ਸਾਡੀ ਜਾਨ ਮਾਲ ਦਾ ਸੁਰੱਖਿਆ ਕੌਣ ਕਰੂਗਾ? ਸੋ ਉਸ ਚੀਜ਼ ਨੂੰ ਲੈ ਕੇ ਪਲੱਸ ਨਾਲ ਵੱਖ-ਵੱਖ ਸਮੇਂ ਤੇ ਸਰਕਾਰ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਤੇ ਮੰਨੀਆਂ ਮੰਗਾਂ ਵੀ ਜਿਹੜੀਆਂ ਸਾਡੀਆਂ ਲਾਗੂ ਨਹੀਂ ਕੀਤੀਆਂ, ਜਿਸ ਦੇ ਰੋਸ ਵਜੋਂ ਜਥੇਬੰਦੀ ਵੱਲੋਂ ਕੱਲ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਸੀ ਕਿ ਕਿਸੇ ਵੀ ਸਿਆਸੀ ਰੈਲੀ ਦੇ ਵਿੱਚ ਅਸੀਂ ਰੂਟ ਡਿਊਟੀ ਨਹੀਂ ਕਰਾਂਗੇ, ਅਸੀਂ ਆਪਣੇ ਰੂਟ ਤੇ ਡਿਊਟੀ ਕਰਾਂਗੇ, ਅਸੀਂ ਆਪਣੀ ਆਮ ਪਬਲਿਕ ਨੂੰ, ਲੋਕਾਂ ਨੂੰ ਢੋਵਾਂਗੇ, ਅਸੀਂ ਸਿਆਸੀ ਰੈਲੀ ਦੇ ਵਿੱਚ ਡਿਊਟੀ ਨਹੀਂ ਕਰਨੀ। ਸੋ ਉਸ ਤੋਂ ਬਾਅਦ ਦੇ ਵਿੱਚ ਅਸੀਂ ਰਾਤ ਜਦੋਂ ਇਸ ਦਾ ਬਾਈਕਾਟ ਕੀਤਾ ਤਾਂ ਅੱਜ ਸਵੇਰ ਦੇ ਸਾਡੇ ਮੁਲਾਜ਼ਮ ਸਾਰੇ ਇੱਥੇ ਡਿਊਟੀਆਂ ਤੇ ਆਪਦੀਆਂ ਤੇ ਹਾਜ਼ਰ ਹੋਏ, ਰੂਟ ਡਿਊਟੀ ਕਰ ਲਈ। ਬੱਸਾਂ ਵੀ ਇੱਧਰ ਖੜੀਆਂ ਨੇ, ਤੁਸੀਂ ਬੱਸ ਸਟੈਂਡ ਦੇ ਵਿੱਚ ਦੇਖ ਸਕਦੇ ਹੋ। ਪਰੰਤੂ ਮੈਨੇਜਮੈਂਟ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਬੰਦਿਆਂ ਦੀ ਕੱਲ ਡਿਊਟੀ ਲੱਗੀ ਹੋਈ ਸੀ ਰੈਲੀ ਦੇ ਵਿੱਚ, ਉਹਨਾਂ ਨੂੰ ਅਸੀਂ ਅੱਜ ਦਾ ਦਿਨ ਰੂਟ ਦੇ ਉੱਪਰ ਨਹੀਂ ਭੇਜਣਾ। ਸੋ ਉਸ ਚੀਜ਼ ਨੂੰ, ਰੋਸ ਨੂੰ ਲੈ ਕੇ ਅਸੀਂ ਅੱਜ ਇੱਥੇ ਬੈਠੇ ਹਾਂ। ਸਾਡੀ ਹੈੱਡ ਆਫਿਸ ਦੇ ਵਿੱਚ ਵੀ ਮੀਟਿੰਗ ਚੱਲਦੀ ਪਈ ਹੈ, ਸਾਡੀ ਉੱਥੇ ਕਮੇਟੀ ਦੇ ਕੁਝ ਨੁਮਾਇੰਦੇ ਨੇ ਜਿਹੜੇ ਸ਼ਾਮਲ ਨੇ। ਅਗਰ ਅੱਜ ਜੋ ਬੰਦੇ ਸਾਡੇ ਇੱਥੇ ਬੈਠੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਉਹਨਾਂ ਨਾਲ ਧੱਕਾਸ਼ਾਹੀ ਹੁੰਦੀ ਹੈ ਤੇ ਤੁਰੰਤ ਤੌਰ ਤੇ ਡਿਪੂ ਬੰਦ ਜਾਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਲੋੜ ਅਨੁਸਾਰ ਇਸ ਨੂੰ ਪੰਜਾਬ ਪੱਧਰ ਤੇ ਵੀ ਲਿਜਾਇਆ ਜਾ ਸਕਦਾ ਹੈ ਔਰ ਸਾਡਾ ਫੈਸਲਾ ਅਟਲ ਹੈ ਵੀ ਅਸੀਂ ਸਿਆਸੀ ਰੈਲੀਆਂ ਦੇ ਵਿੱਚ ਗੱਡੀਆਂ ਨਹੀਂ ਲੈ ਕੇ ਜਾਵਾਂਗੇ। ਮੁੱਖ ਕਾਰਨ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨਾ ਅਤੇ ਸਾਡੀ ਜਾਨ ਮਾਲ ਦੀ ਸੁਰੱਖਿਆ ਜਾਂ ਤਾਂ ਸਰਕਾਰ ਯਕੀਨੀ ਬਣਾਵੇ, ਕਿਉਂਕਿ ਉੱਥੇ ਜੇ ਪਿਛਲੇ ਦਿਨੇ ਜੋ ਹਾਦਸਾ ਹੋਇਆ, ਬਹੁਤ ਹੀ ਭਿਆਨਕ ਹਾਦਸਾ ਸੀ। ਕੁਝ ਖਬਰਾਂ ਤਾਂ ਇਹ ਵੀ ਚੱਲੀਆਂ ਵੀ ਡਰਾਈਵਰ ਕੰਡਕਟਰ ਲੜ ਪਏ, ਪਰ ਅਸੀਂ ਆਮ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਕੋਈ ਡਰਾਈਵਰ ਕੰਡਕਟਰ ਨਹੀਂ ਲੜੇ। ਪਿੰਡ ਦੇ ਵਿੱਚ ਜਿਹੜੇ ਦੇ ਵਿੱਚ ਬੱਸ ਗਈ ਸੀ, ਉੱਥੇ ਪਿੰਡ ਦੇ ਲੋਕਾਂ ਦਾ ਕੋਈ ਝਗੜਾ ਹੋਇਆ ਸੀ। ਸੋ ਉਸ ਚੀਜ਼ ਨੂੰ ਲੈ ਕੇ ਸਾਡੇ ਵਰਕਰਾਂ ਦੇ ਵਿੱਚ ਡਰ ਹੈ। ਸੋ ਉਸ ਡਰ ਨੂੰ ਵੇਖਦੇ ਹੋਏ ਅਸੀਂ ਇਹ ਚੀਜ਼ਾਂ ਦਾ ਫੈਸਲਾ ਲਿਆ ਕਿ ਅਸੀਂ ਸਿਆਸੀ ਰੈਲੀ ਦਾ ਸੰਪੂਰਨ ਤੌਰ ਤੇ ਬਾਈਕਾਟ ਕਰਾਂਗੇ।
ਬਾਈ ਜੀ, ਕੀ ਨਾਮ ਹੈ ਜੀ?
ਗੁਰਸੇਵ ਸਿੰਘ ਜੀ।
ਹਾਂਜੀ, ਗੁਰਸੇਵ ਸਿੰਘ ਜੀ, ਕੀ ਕਹਿਣਾ ਚਾਹੋਗੇ, ਕੀ ਮਾਮਲਾ ਹੈ?
ਕਹਿਣਾ ਸਰ, ਸਰਕਾਰ ਹੈ ਜੋ ਭਗਵੰਤ ਮਾਨ ਸਾਹਿਬ ਦੀ ਆਈ ਹੈ, ਜੋ ਹਰਾ ਪੈੱਨ ਦਾ ਨਾਮ ਲੈ ਕੇ ਆਈ ਸੀ ਵੀ ਅਸੀਂ ਆਉਂਦੇ ਸਾਰ ਹੀ ਵਰਕਰਾਂ ਤੇ ਰੈਗੂਲਰ ਕਰਨ ਵਾਲੇ ਪੱਖ ਤੇ ਜਾਵਾਂਗੇ। ਸੋ ਸਰਕਾਰ ਹਰ ਵਾਰ ਪਹਿਲੀ ਗੱਲ ਤਾਂ ਮੀਟਿੰਗ ਦੇ ਦਿੰਦੀ ਹੈ ਸੰਘਰਸ਼ ਨੂੰ ਦੇਖਦੇ ਹੋਏ, ਉਸ ਤੋਂ ਬਾਅਦ ਹੀ ਮੀਟਿੰਗ ਵਰਕਰਾਂ ਨਾਲ ਜਾਂ ਸਾਡੇ ਸਾਥੀ, ਸਾਡੇ ਆਗੂਆਂ ਨੂੰ ਨਿਰਾਸ਼ ਕਰਕੇ ਸਰਕਾਰ ਵੱਲੋਂ ਭੇਜਿਆ ਜਾਂਦਾ ਹੈ। ਹਰ ਵਾਰ ਮੀਟਿੰਗ ਦੇ ਕੇ ਮੀਟਿੰਗ ਨਹੀਂ ਕੀਤੀ ਜਾਂਦੀ। ਸੋ ਬਾਰ-ਬਾਰ ਕੁਝ ਮੰਗਾਂ ਤੇ ਸਾਡੀਆਂ ਤੇ ਸਹਿਮਤੀ ਵੀ ਬਣੀ, ਉਹ ਵੀ ਮੰਗਾਂ ਸਹਿਮਤੀ ਬਣਨ ਤੋਂ ਬਾਅਦ ਵੀ ਆਪਦੇ ਟੇਬਲ ਤੇ ਮੰਨ ਕੇ ਵੀ ਇਹਨਾਂ ਨੇ ਲਾਗੂ ਨਹੀਂ ਕੀਤੀਆਂ, ਜਿਸ ਵੱਲੋਂ ਸਾਡੇ ਸਾਥੀਆਂ ਦੇ ਵਿੱਚ ਭਾਰੀ ਰੋਸ ਹੈ ਕਿ ਸਰਕਾਰ ਸਾਡੇ ਵੱਲ ਬਿਲਕੁਲ ਵੀ ਸਹੀ ਤਰੀਕੇ ਨਾਲ ਸਾਡੇ ਪੱਖ ਲਾਗੂ ਨਹੀਂ ਕਰ ਰਹੀ। ਇਸ ਕਰਕੇ ਅਸੀਂ ਹਰੇਕ ਸਿਆਸੀ ਰੈਲੀ ਦਾ ਵਿਰੋਧ ਕਰ ਰਹੇ ਹਾਂ ਸਰਕਾਰ ਦੀ ਦਾ, ਜਿਸ ਦੇ ਕਾਰਨ ਅੱਜ ਸਾਡਾ ਕੋਈ ਵੀ ਸਾਥੀ ਬਠਿੰਡੇ ਰੈਲੀ ਤੇ ਨਹੀਂ ਗਿਆ। ਇਸ ਦੇ ਬਾਵਜੂਦ ਅਸੀਂ ਰੂਟ ਡਿਊਟੀਆਂ ਕਰਨ ਨੂੰ ਤਿਆਰ ਹਾਂ, ਜੋ ਸਾਡੇ ਸਾਥੀ ਸਵੇਰ ਤੋਂ ਹਾਜ਼ਰ ਨੇ, ਪਰ ਸਰਕਾਰ ਜਾਂ ਮੈਨੇਜਮੈਂਟ ਦੀ ਧੱਕੇਸ਼ਾਹੀ ਦੇ ਕਾਰਨ ਸਾਡੇ ਬੰਦਿਆਂ ਨੂੰ ਰੂਟ ਤੇ ਡਿਊਟੀ ਕਰਨ ਵਾਸਤੇ ਨਹੀਂ ਭੇਜਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੇ ਵਿੱਚ ਲੋਕ ਕਿੰਨੇ ਹੈਰਾਨ ਪਰੇਸ਼ਾਨ ਨੇ, ਪਰ ਇਹ ਸਾਰੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਹੈ ਜਾਂ ਸਰਕਾਰ ਦੀ ਹੈ। ਅਸੀਂ ਡਿਊਟੀ ਕਰਨ ਨੂੰ ਤਿਆਰ ਹਾਂ ਰੂਟ ਤੇ, ਜੋ ਸਾਡੀ ਬਣਦੀ ਡਿਊਟੀ ਹੈ।